ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਮੇਰਾ ਸਤਿਗੁਰ ਰਖਵਾਲਾ ਹੋਆ, ਮੇਰਾ ਸਤਿਗੁਰ ਰਖਵਾਲਾ ਹੋਆ, ਮੇਰਾ ਸਤਿਗੁਰ ਰਖਵਾਲਾ ਹੋਆ, ਮੇਰਾ ਸਤਿਗੁਰ ਰਖਵਾਲਾ ਹੋਆ, ਮੇਰਾ
ਮੇਰਾ ਸਤਿਗੁਰ ਰਖਵਾਲਾ ਹੋਆ, ਸਤਿਗੁਰ ਰਖਵਾਲਾ ਹੋਆ, ਮੇਰਾ ਸਤਿਗੁਰ ਰਖਵਾਲਾ ਹੋਆ,
ਮੇਰਾ ਸਤਿਗੁਰ ਰਖਵਾਲਾ ਹੋਆ, ਮੇਰਾ ਸਤਿਗੁਰ ਰਖਵਾਲਾ ਹੋਆ, ਮੇਰਾ
ਮੇਰਾ ਸਤਿਗੁਰ ਰਖਵਾਲਾ ਹੋਆ, ਮੇਰਾ ਸਤਿਗੁਰ ਰਖਵਾਲਾ ਹੋਆ।
ਧਾਰ ਕਿਰਪਾ ਪ੍ਰਭ ਹੱਥ ਦੇ ਰਾਖਿਆ, ਧਾਰ ਕਿਰਪਾ ਪ੍ਰਭ ਹੱਥ ਦੇ ਰਾਖਿਆ,
ਧਾਰ ਕਿਰਪਾ ਪ੍ਰਭ ਹੱਥ ਤੇ ਰਾਖਿਆ, ਧਾਰ ਕਿਰਪਾ ਪ੍ਰਭ ਹੱਥ ਤੇ ਰਾਖਿਆ,
ਧਾਰ ਕਿਰਪਾ ਪ੍ਰਭ ਹੱਥ ਦੇ ਰਾਖਿਆ, ਧਾਰ ਕਿਰਪਾ ਪ੍ਰਭ ਹੱਥ ਦੇ ਰਾਖਿਆ।
ਧਾਰ ਕਿਰਪਾ ਪ੍ਰਭ ਹੱਥ ਤੇ ਰਾਖਿਆ, ਧਾਰ ਕਿਰਪਾ ਪ੍ਰਭ ਹੱਥ ਤੇ ਰਾਖਿਆ।
ਹਰ ਗੋਬਿੰਦ ਨਾਮਾ ਨਿਰੋਆ, ਹਰ ਗੋਬਿੰਦ ਨਾਮਾ ਨਿਰੋਆ,
ਹਰ ਗੋਬਿੰਦ ਨਵਾਂ ਨਿਰੋਆ, ਹਰ ਗੋਬਿੰਦ ਨਵਾਂ ਨਿਰੋਆ।
ਹਰ ਗੋਬਿੰਦ ਨਵਾਂ ਨਿਰੋਆ, ਹਰ ਗੋਬਿੰਦ ਨਵਾਂ ਨਿਰੋਆ। ਹਰ
ਗੋਬਿੰਦ ਨਵਾਂ ਨਿਰੋਆ, ਹਰ ਗੋਬਿੰਦ ਨਵਾਂ ਨਿਰੋਆ।
ਮੇਰਾ ਸਤਿਗੁਰ ਰਖਵਾਲਾ ਹੋਆ, ਮੇਰਾ ਸਤਿਗੁਰ ਰਖਵਾਲਾ ਹੋਆ। ਮੇਰਾ
ਸਤਿਗੁਰ ਰਖਵਾਲਾ ਹੋਆ, ਮੇਰਾ ਸਤਿਗੁਰ ਰਖਵਾਲਾ ਹੋਆ।
ਮੇਰਾ ਸਤਿਗੁਰ ਰਖਵਾਲਾ ਹੋਆ, ਮੇਰਾ ਸਤਿਗੁਰ ਰਖਵਾਲਾ ਹੋਆ।
ਮੇਰਾ ਸਤਿਗੁਰ ਰਖਵਾਲਾ ਹੋਆ, ਮੇਰਾ ਸਤਿਗੁਰ ਰਖਵਾਲਾ ਹੋਆ।
ਮੇਰਾ ਤਤੀ ਵਾਉ ਨ ਲੱਗਦੀ ਜੀ ਗੁਰਾਂ ਦੇ ਚਰਨੀ, ਗੁਰਾਂ ਦੇ ਚਰਨੀ। ਤਤੀ ਵਾਉ ਨ ਲੱਗਦੀ ਜੀ ਗੁਰਾਂ ਦੇ ਚਰਨੀ, ਗੁਰਾਂ ਦੇ ਚਰਨੀ।
ਭਾਉ ਨ ਲੱਗਦੀ ਨ ਲੱਗਦੀ ਜੀ ਗੁਰਾਂ ਦੇ ਚਰਨੀ, ਭਾਉ ਨ ਲੱਗਦੀ ਜੀ ਗੁਰਾਂ ਦੇ
ਤਤੀ ਵਾਉ ਨ ਲੱਗਦੀ ਜੀ ਗੁਰਾਂ ਦੇ ਚਰਨੀ, ਗੁਰਾਂ ਦੇ ਚਰਨੀ। ਤਤੀ ਵਾਉ ਨ ਲੱਗਦੀ ਜੀ ਗੁਰਾਂ ਦੇ ਚਰਨੀ, ਗੁਰਾਂ ਦੇ ਚਰਨੀ।
ਭਾਉ ਨ ਲੱਗਦੀ ਜੀ ਗੁਰਾਂ ਦੇ।
ਗੁਰਾਂ ਦੇ ਚਰਨੀ, ਗੁਰਾਂ ਦੇ ਚਰਨੀ, ਗੁਰਾਂ ਦੇ ਚਰਨੀ, ਗੁਰਾਂ ਦੇ ਚਰਨੀ,
ਗੁਰਾਂ ਦੇ ਚਰਨੀ, ਗੁਰਾਂ ਦੇ ਚਰਨੀ, ਗੁਰਾਂ ਦੇ ਚਰਨੀ, ਗੁਰਾਂ ਦੇ ਚਰਨੀ,
ਗੁਰਾਂ ਦੇ ਚਰਨੀ, ਗੁਰਾਂ ਦੇ ਚਰਨੀ, ਗੁਰਾਂ ਦੇ ਚਰਨੀ, ਗੁਰਾਂ ਦੇ ਚਰਨੀ।
ਗੁਰਾਂ ਦੇ ਚਰਨੀ, ਗੁਰਾਂ ਦੇ ਚਰਨੀ, ਗੁਰਾਂ ਦੇ ਚਰਨੀ, ਗੁਰਾਂ ਦੇ ਚਰਨੀ,
ਵਾਉ ਨ ਲੱਗਦੀ ਜੀ ਗੁਰਾਂ ਦੇ ਚਰਨੀ, ਗੁਰਾਂ ਦੇ ਚਰਨੀ, ਤਤੀ ਵਾਉ ਨ ਲੱਗਦੀ ਜੀ ਗੁਰਾਂ ਦੇ ਚਰਨੀ, ਗੁਰਾਂ ਦੇ ਚਰਨੀ।
ਆਉ ਨ ਲੱਗਦੀ ਜੀ।
ਤਾਤੀ ਵਾਉ ਨ ਲੱਗਈ ਪਾਰ ਬ੍ਰਹਮ ਸਰਣਾਈ। ਚਉਗਿਰਦ ਹਮਾਰੇ ਰਾਮ ਕਾਰ, ਦੁਖ ਲਗੈ ਨ ਭਾਈ। ਸਤਿਗੁਰ ਪੂਰਾ ਭੇਟਿਆ ਜਿਨ ਬਣਤ ਬਣਾਈ। ਰਾਮ ਨਾਮ ਔਖਦ ਦੀਆ ਏਕਾ ਲਿਵ ਲਾਈ। ਰਾਖ ਲਿਏ ਤਿਨ ਰਖਣ ਹਾਰ ਸਭ ਵਿਆਦ ਮਿਟਾਈ। ਕਹੋ ਨਾਨਕ ਕਿਰਪਾ ਭਈ ਪ੍ਰਭ ਭਈ ਸਹਾਈ। ਜਲ ਡੋਬੇ ਨ ਅਗਨੀ ਸਾੜੇ, ਜਿਨ੍ਹਾਂ ਦੇ ਮਨ ਨਾਮ ਵਸਿਆ। ਡੋਬੇ ਨਾ ਅਗਨੀ ਸਾੜੇ, ਜਿਨ੍ਹਾਂ ਦੇ ਮਨ ਨਾਮ ਵਸਿਆ।
ਜਲ ਡੋਬੇ ਨਾਨੀ ਸਾਰੇ, ਉਹ ਜਲ
ਜਲ ਡੋਬੇ ਨਾ ਅਗਨੀ ਸਾੜੇ, ਜਿਨ੍ਹਾਂ ਦੇ ਮਨ ਨਾਮ ਵਸਿਆ। ਜਲ ਡੋਬੇ ਨਾ ਅਗਨੀ ਸਾੜੇ, ਜਿਨ੍ਹਾਂ ਦੇ ਮਨ ਨਾਮ ਵਸਿਆ।
ਟੋਬੇ ਨਾ ਅਗਨੀ ਸਾੜੇ, ਜਿਨ੍ਹਾਂ ਦੇ ਮਨ ਓ ਜਲ ਟੋਬੇ ਨਾ ਅਗਨੀ
ਰੋਗਨ ਤੇ ਅਰ ਸੋਗਨ ਤੇ ਜਲ ਜੋਗਨ ਤੇ ਬਹੁ ਭਾਂਤ ਬਚਾਵੈ। ਸਤਰ ਅਨੇਕ ਚਲਾਵਤ ਘਾਵ, ਤਉ ਤਨ ਏਕ ਨ ਲਾਗਨ ਪਾਵੈ। ਰਖਤ ਹੈ ਆਪਨੋ ਕਰ ਦੈ ਕਰ, ਪਾਪ ਸਮੂਹ ਨ ਭੇਟਨ ਪਾਵੈ। ਔਰ ਕੀ ਬਾਤ ਕਹਾ ਕਹਿ ਤੋ ਸੋ, ਤੇ ਕੇ ਪਟ ਬੀਚ ਬਚਾਵੈ। ਦਇਆ ਕਰਣੰਗ ਦੁਖ ਹਰਣੰਗ, ਉਚਰਣੰਗ ਨਾਮ ਕੀਰਤਨੈ। ਦਇਆ ਕਰਣੰਗ ਦੁਖ ਹਰਣੰਗ ਉਚਰਣੰਗ ਨਾਮ ਕੀਰਤਨੈ, ਦਿਆਲ ਪੁਰਖ ਭਗਵਾਨੈ। ਨਾਨਕ ਲਿਪਤ ਨਾ ਮਾਇਆ। ਭਾਏ ਬਲੰਦੜੀ ਵਜ ਗਈ, ਰਖੰਦੜੋ ਪ੍ਰਭ ਆਪ। ਜਿਨ ਉਪਾਈ ਮੇਦਨੀ ਨਾਨਕ ਸੋ ਪ੍ਰਭ ਜਾਪ। ਬਾਬਾ ਮੱਖਣ ਸ਼ਾਹ ਨੌਵੇਂ ਗੁਰੂ ਦਾ ਸਮਾਂ, ਅੱਠਵੇਂ ਪਾਤਸ਼ਾਹ ਨੇ ਕਿਸੇ ਨੂੰ ਇਹ ਨਹੀਂ ਦੱਸਿਆ ਵੀ ਨੌਵੇਂ ਗੁਰੂ ਦਾ ਨਾਂ ਕੀ ਹੈ। ਬਸ ਇੰਨਾ ਹੀ ਦੱਸਿਆ ਸੀ ਵੀ ਬਕਾਲੇ ਦੇ ਵਿੱਚ ਰਹਿੰਦਾ ਹੈ।
ਬਾਬਾ ਮੱਖਣ ਸ਼ਾਹ ਜਿਹਦੇ ਸਮੁੰਦਰੀ ਬੇੜੇ ਚੱਲਦੇ ਨੇ, ਬੜਾ ਵੱਡਾ ਬੇੜਾ ਜਿਹਦੇ ਵਿੱਚ ਕਈ ਸੌ ਬੰਦਾ ਹੈ। ਸਮੁੰਦਰ ਦੇ ਵਿੱਚ ਬੇੜਾ ਡੋਲੇ ਖਾਂਦਾ ਹੈ, ਉਹਦਾ ਬੇੜਾ ਸਮੁੰਦਰ 'ਚ ਡੋਲੇ ਖਾਂਦਾ, ਸਾਡਾ ਜੀਵਨ ਰੂਪੀ ਬੇੜਾ ਵੀ ਡੋਲੇ ਖਾਂਦਾ ਪਿਆ। ਬੇੜਾ ਬੰਧ ਨਾ ਸਕਿਓ ਬੰਧਨ ਕੀ ਵੇਲਾ, ਪਰ ਸਰਵਰ ਜਬ ਉਛਲੇ ਤਬ ਤਰਨ ਦੁਹੇਲਾ। ਬਾਬਾ ਮੱਖਣ ਸ਼ਾਹ ਦਾ ਬੇੜਾ ਡੋਲੇ ਖਾ ਗਿਆ। ਕਦੇ ਕਿਸੇ ਨੂੰ ਯਾਦ ਕਰਦਾ, ਕਦੇ ਕਿਸੇ ਨੂੰ ਯਾਦ ਕਰਦਾ ਹੈ, ਬੇੜਾ ਬੰਨੇ ਨਹੀਂ ਲੱਗਦਾ, ਤੂਫਾਨ ਬਹੁਤਾ ਆ ਗਿਆ ਹੈ। ਹੁਣ ਕੀ ਕੀਤਾ ਜਾਵੇ? ਗੁਰਸਿੱਖ ਸਨ ਵਿੱਚ ਕੋਈ ਗੁਰੂ ਨਾਨਕ ਨਾਮ ਲੇਵਾ ਸੰਗਤ ਹੈ। ਕਹਿੰਦਾ ਨਾਲ ਦਿਆਂ ਨੂੰ ਵੀ ਕੋਈ ਹੋਰ ਵੀ ਗੁਰੂ ਪੀਰ ਹੈ ਜਿਸ ਨੂੰ ਮੈਂ ਯਾਦ ਕਰ ਸਕਦਾ। ਉਹ ਕਹਿੰਦੇ ਵੀ ਗੁਰੂ ਪੀਰ ਤੇ ਗੁਰੂ ਨਾਨਕ ਦੀ ਚਾਲੀ ਚੱਲਦੀ ਪਈ ਹੈ, ਅੱਠਵੇਂ ਗੁਰੂ ਸੱਚਖੰਡ ਚਲੇ ਗਏ ਆ, ਨੌਵੇਂ ਗੁਰੂ ਦਾ ਨਾਂ ਵੀ ਨਹੀਂ ਦੱਸਿਆ, ਬਸ ਇੱਕੋ ਗੱਲ ਦੱਸੀ ਹੈ ਵੀ ਨੌਵਾਂ ਗੁਰੂ ਬਕਾਲੇ ਰਹਿੰਦਾ ਹੈ। ਵਸਦਾ ਵਿੱਚ ਬਕਾਲੇ ਬਾਬਾ ਵਸਦਾ, ਬਾਬਾ ਵਸਦਾ, ਵਸਦਾ ਵਿੱਚ ਬਕਾਲੇ ਬਾਬਾ ਵਸਦਾ, ਬਾਬਾ ਵਸਦਾ।
ਵਸਦਾ ਵਿੱਚ ਬਕਾਲੇ ਵਸਦਾ ਬਾਬਾ, ਵਸਦਾ ਵਿੱਚ ਬਕਾਲੇ ਬਾਬਾ, ਵਸਦਾ ਵਿੱਚ ਬਕਾਲੇ ਬਾਬਾ, ਵਸਦਾ ਬਾਬਾ, ਓ ਵਸਦਾ ਵਿੱਚ
ਆ ਵਸਦਾ ਵਿੱਚ ਬਕਾਲੇ ਬਾਬਾ ਵਸਦਾ, ਬਾਬਾ ਵਸਦਾ, ਵਸਦਾ ਵਿੱਚ ਬਕਾਲੇ ਬਾਬਾ ਵਸਦਾ, ਬਾਬਾ ਵਸਦਾ।
ਵਸਦਾ ਵਿੱਚ ਬਕਾਲੇ ਬਾਬਾ, ਵਸਦਾ ਵਸਦਾ ਵਿੱਚ ਵਸਦਾ ਵਿੱਚ ਬਕਾਲੇ
ਸੰਗਤ ਸਲਾਹ ਦਿੰਦੀ, ਸ਼ਾਹ ਜੀ ਨਾ ਤੇ ਪਤਾ ਨਹੀਂ ਹੈ ਵੀ ਏਦਾਂ ਹੀ ਅਰਦਾਸ ਕਰ ਛੱਡੋ। ਬਾਬਾ ਮੱਖਣ ਸ਼ਾਹ ਨੇ ਗੁਰੂ ਨਾਨਕ ਦੇ ਘਰ ਨੂੰ ਯਾਦ ਕੀਤਾ ਹੈ। ਹੇ ਗੁਰੂ ਨਾਨਕ, ਨੌਵੀਂ ਜੋਤ ਦਾ ਨਾਂ ਤੇ ਨਹੀਂ ਪਤਾ। ਹੇ ਬਾਬਾ, ਬਕਾਲੇ ਨਗਰ ਦੇ ਵਿੱਚ ਰਹਿਣ ਵਾਲੀ ਗੁਰੂ ਨਾਨਕ ਦੀ ਨੌਵੀਂ ਜੋਤ, ਕਰੋ ਕਿਰਪਾ ਮਹਾਰਾਜ, ਕਈ ਸੌ ਬੰਦਾ ਮਾਰਿਆ ਜਾਊਗਾ। ਬਾਬਾ ਜੀ, ਜੇ ਕੋਈ ਗਲਤੀ ਭੁੱਲ ਚੁੱਕ ਹੋ ਗਈ ਤਾਂ ਮਾਫ ਕਰਿਓ। ਮਹਾਰਾਜ, ਆਪ ਜੀ ਦੇ ਬੱਚੇ ਹਾਂ, ਮਹਾਰਾਜ ਕਿਰਪਾ ਕਰਕੇ ਰੱਖ ਲਓ ਆਪ ਜੀ। ਤੇ ਜਦੋਂ ਉਹਨੇ ਅਰਦਾਸ ਕੀਤੀ, ਨਾਲ ਸੁਖਣਾ ਵੀ ਸੁੱਖੀ, ਮਹਾਰਾਜ ਮੈਂ ਬਕਾਲੇ ਨਗਰ ਵਿੱਚ ਆਪ ਜੀ ਨੂੰ ਲੱਭ ਕੇ ਆਪ ਜੀ ਦੇ ਚਰਨਾਂ ਵਿੱਚ ਪੰਜ ਸੌ ਸੋਨੇ ਦੀ ਮੋਹਰ ਚੜਾਵਾਂਗਾ। ਬੜੀ ਸ਼ਰਧਾ ਪ੍ਰੇਮ ਨਾਲ ਅਰਦਾਸ ਕੀਤੀ। ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ, ਜੇ ਸ਼ਰਧਾ ਨਾਲ ਕੋਈ ਕਰੇ। ਸ਼ਰਧਾਵਾਨ ਨੂੰ ਜਨ ਕਿਹਾ ਇੱਥੇ, ਜਿਹੜਾ ਸ਼ਰਧਾ ਨਾਲ, ਪ੍ਰੇਮ ਨਾਲ, ਭਾਵਨਾ ਨਾਲ ਗੁਰੂ ਦੀ ਆਸ ਰੱਖ ਕੇ ਗੁਰੂ ਤੇ ਹੁਣ ਅਰਦਾਸ ਕੀਤੀ ਬਾਬਾ ਮੱਖਣ ਸ਼ਾਹ ਨੇ, ਮਹਾਰਾਜ ਜੀ ਅਸੀਂ ਜਿਹੋ ਜਿਹੇ ਵੀ ਹਾਂ ਮਹਾਰਾਜ ਤੇਰੇ ਹਾਂ, ਆਪ ਜੀ ਕਿਰਪਾ ਕਰੋ, ਆਪਣੇ ਬੱਚਿਆਂ ਨੂੰ ਮਹਾਰਾਜ ਰੱਖ ਲਵੋ, ਜਗਤ ਜਲੰਦਾ ਰੱਖ ਲੈ, ਆਪਣੀ ਕਿਰਪਾ ਧਾਰ, ਜਿਤ ਦੁਆਰੇ ਉਬਰੇ ਤੇਤੇ ਲਿਓ। ਜਦੋਂ ਕੀਤੀ ਅਰਦਾਸ, ਹੁਣ ਗੁਰੂ ਪੂਰਾ ਹੈ, ਪੂਰਾ ਪ੍ਰਭ ਆਰਾਧਿਆ, ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ ਪੂਰੇ ਕੇ ਗੁਣ। ਸਾਰੇ ਇੱਕ ਵਾਰ ਪੜ੍ਹਿਓ ਜੀ। ਤੇਗ ਬਹਾਦਰ ਸਿਮਰਿਐ, ਤੇਗ ਬਹਾਦਰ ਸਿਮਰਿਐ,
ਤੇਗ ਬਹਾਦਰ ਸਿਮਰਿਐ, ਤੇਗ ਬਹਾਦਰ ਸਿਮਰਿਐ, ਤੇਗ ਬਹਾਦਰ ਸਿਮਰਿਐ, ਤੇਗ ਬਹਾਦਰ ਸਿਮਰਿਐ।
ਕਰ ਨੌ ਨਿਧ ਆਵੈ ਧਾਏ, ਤੇਗ ਬਹਾਦਰ ਸਿਮਰਿਐ, ਤੇਗ ਬਹਾਦਰ ਸਿਮਰਿਐ, ਕਰ ਨੌ ਨਿਧ
ਆਵੇ ਤਾਏ, ਤੇਗ ਬਹਾਦਰ ਸਿਮਰਿਐ, ਤੇਗ ਬਹਾਦਰ ਸਿਮਰਿਐ, ਕਰ ਨੌ ਨਿਧ ਆਵੇ ਤਾਏ, ਤੇਗ ਬਹਾਦਰ ਸਿਮਰਿਐ, ਤੇਗ ਬਹਾਦਰ ਸਿਮਰਿਐ।
ਤੇਗ ਬਹਾਦਰ ਸਿਮਰਿਐ ਕਰ ਨੌ ਨਿਧਿ ਆਵੈ ਧਾਇ। ਹੁਣ ਜਿਹੜਾ ਪੂਰਾ ਗੁਰੂ ਹੈ, ਊਚ ਅਪਾਰ ਬੇਅੰਤ ਸੁਆਮੀ ਕੌਣ ਜਾਣੇ ਗੁਣ ਤੇਰੇ, ਗਾਵਤ ਉਧਰੈ ਸੁਣਤੇ ਉਧਰੈ ਬਿਨਸੇ ਪਾਪ ਘਨੇਰੇ। ਪੂਰਾ ਗੁਰੂ ਨਾ ਜਿਹੜਾ ਉਹ ਦਿਲਾਂ ਦੀਆਂ ਜਾਣਦਾ ਹੈ। ਸਾਡੇ ਦਿਲ ਵਿੱਚ ਕੀ ਹੈ, ਕਿਸੇ ਦੇ ਦਿਲ ਵਿੱਚ ਕੀ ਹੈ, ਗੁਰੂ ਸਭ ਕੁਝ ਜਾਣਦਾ ਹੈ। ਮਹਾਰਾਜ ਫਰਮਾਉਂਦੇ ਨੇ ਦਸਮ ਪਾਤਸ਼ਾਹ, ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ, ਭਲੇ ਤੇ ਬੁਰੇ ਬਾਰੇ ਗੁਰੂ ਤੇ ਪੀਰ ਜਾਣਦਾ ਹੈ। ਅਰਦਾਸ ਕੀਤੀ ਸ਼ਰਧਾ ਨਾਲ, ਗੁਰੂ ਸਭ ਜਾਣਦਾ ਹੈ। ਪੀਰ ਪਛਾਣਦੇ ਬੁਰਿਆਂ ਤੇ ਭਲਿਆਂ ਤਾਈਂ, ਪੀਰ ਪਛਾਣਦੇ ਬੁਰਿਆਂ ਤੇ ਭਲਿਆਂ ਤਾਈਂ।
ਪੀਰ ਪਛਾਣਦੇ ਬੁਰਿਆਂ ਤੇ ਭਲਿਆਂ ਦਾ, ਪੀਰ ਪਛਾਣਦੇ ਬੁਰਿਆਂ ਤੇ
ਪੀਰ ਪਛਾਣਦੇ ਬੁਰਿਆਂ ਤੇ ਭਲਿਆਂ ਤਾਈਂ, ਪੀਰ ਪਛਾਣਦੇ ਬੁਰਿਆਂ ਤੇ ਭਲਿਆਂ ਤਾਈਂ।
ਪਛਾਣਦੇ ਬੁਰਿਆਂ, ਉਹ ਪੀਰ ਪਛਾਣਦੇ ਬੁਰਿਆਂ ਤੇ ਪਛਾਣਦੇ,
ਬੁਰਿਆਂ ਤੇ ਭਲਿਆਂ ਤਾਈਂ, ਬੁਰਿਆਂ ਤੇ ਭਲਿਆਂ ਤਾਈਂ। ਪੀਰ ਪਛਾਣਦੇ ਬੁਰਿਆਂ ਤੇ ਭਲਿਆਂ ਤਾਈਂ, ਓ ਪੀਰ ਪਛਾਣਦੇ ਬੁਰਿਆਂ ਤੇ ਭਲਿਆਂ ਤਾਈਂ।
ਪੀਰ ਪਛਾਣਦੇ
ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ। ਚੀਟੀ ਤੇ ਕੁੰਚਰ ਅਸਥੂਲਾ, ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ। ਸ਼ਰਧਾ ਨਾਲ ਬਾਬੇ ਮੱਖਣ ਸ਼ਾਹ ਨੇ ਕੀਤੀ ਅਰਦਾਸ। ਘਰ ਦੇ ਵਿੱਚ ਕੋਈ ਸੁੱਖ ਆਵੇ ਤਾਂ ਅਰਦਾਸ ਕਰਕੇ ਧੰਨਵਾਦ ਕਰਿਆ ਕਰੀਏ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ। ਘਰ ਦੇ ਵਿੱਚ ਦੁੱਖ ਆਵੇ ਫੇਰ ਅਰਦਾਸ ਕਰਿਆ ਕਰੀਏ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ। ਤਾਤੀ ਵਾ ਨਾ ਲੱਗ ਗਈ ਪਾਰ ਬ੍ਰਹਮ ਸਰਣਾਈ। ਬਾਬਾ ਮੱਖਣ ਸ਼ਾਹ ਨੇ ਅਰਦਾਸ ਕੀਤੀ, ਉਹਦਾ ਬੇੜਾ ਬੰਨੇ ਲੱਗ ਗਿਆ। ਬੇੜਾ ਬੰਨੇ ਲੱਗਿਆ, ਉਹਨੇ ਨੌਵੇਂ ਪਾਤਸ਼ਾਹ ਦੇ ਕੀਤੇ ਦਰਸ਼ਨ। ਗੱਲ ਬੜੀ ਲੰਮੀ ਹੈ, ਆਪਾਂ ਅਗਲੇ ਐਤਵਾਰ ਕਰਾਂਗੇ। ਉਹਦਾ ਬੇੜਾ ਬੰਨੇ ਲੱਗ ਗਿਆ, ਮਹਾਰਾਜ ਦੇ ਕੀਤੇ ਦਰਸ਼ਨ, ਪੰਜ ਸੌ ਮੋਹਰ ਚੜਾਈ। ਕਿਵੇਂ ਚੜਾਈ? ਤੇ ਨਾਲ ਮਹਾਰਾਜ ਨੂੰ ਪ੍ਰਗਟ ਕੀਤਾ। ਸਾਰੇ ਇੱਕ ਵਾਰ ਕਹਿ ਦਿਓ ਤੇਗ ਬਹਾਦਰ ਸਿਮਰੀ। ਸਾਰੇ ਕਹੋ ਤੇਗ ਬਹਾਦਰ ਕਰ ਨੌ ਨਿਧ ਆਵੈ, ਰੋਗਨ ਤੇ ਸੋਗਨ ਤੇ ਜਲ ਜੋਗਨ ਤੇ ਬਹੁ ਭਾਂਤ ਵਿਚਾਵੈ। ਸਤਰ ਅਨੇਕ ਚਲਾਵਤ ਘਾਵ ਤਉ ਤਨ ਏਕ ਨਾ ਲਾਗਨ ਪਾਵੈ। ਸੋ ਗੁਰੂ ਸਾਹਿਬ ਜੀ ਕਿਰਪਾ ਕਰਨ, ਜਿੰਨੀ ਵੀ ਸੰਗਤ ਦੂਰੋਂ ਨੇੜਿਓਂ ਪਹੁੰਚੀ ਹੈ, ਸਾਰਿਆਂ ਨੂੰ ਮਹਾਰਾਜ ਗੁਰਸਿੱਖੀ ਜੀਵਨ ਬਖਸ਼ਿਸ਼ ਕਰਨ। ਅਰਦਾਸ ਕਰਿਆ ਕਰੀਏ ਵੀ ਸਾਨੂੰ ਵੀ ਬਾਬੇ ਮੱਖਣ ਸ਼ਾਹ ਤਰ੍ਹਾਂ ਅਰਦਾਸ ਕਰਨ ਦੀ ਜਾਚ ਆ ਜੇ। ਮਹਾਰਾਜ ਕਰਨ ਕਿਰਪਾ। ਸਾਰੀਆਂ ਸੰਗਤਾਂ ਦਾ ਕੋਟਾਨ ਕੋਟ ਧੰਨਵਾਦ ਹੈ। ਸਮਾਂ ਵੀ ਹੋ ਗਿਆ, ਪਰ ਅੱਜ ਵਾਧੂ ਸਮਾਂ ਨਹੀਂ ਲਾਉਣਾ, ਅਸੀਂ ਅੱਗੇ ਸਮਾਂ ਦਿੱਤਾ ਹੋਇਆ ਰਾਤ ਦੇ ਕੀਰਤਨ ਦਾ। ਸੋ ਆਓ ਇੱਥੇ ਸਮਾਪਤੀ ਕਰਦੇ ਹਾਂ। ਕੜਾਹ ਪ੍ਰਸ਼ਾਦ ਲੈਣ ਤੋਂ ਬਾਅਦ ਸਾਰੀਆਂ ਸੰਗਤਾਂ ਨੇ ਗੁਰੂ ਕੇ ਲੰਗਰ ਛਕ ਕੇ ਜਾਣਾ ਹੈ। ਭਾਈ ਕਮਲਜੀਤ ਸਿੰਘ ਜੀ ਦੇ ਪਰਿਵਾਰ ਵੱਲੋਂ ਅੱਜ ਪਾਠਾਂ ਦੀ ਸੇਵਾ ਕੀਤੀ ਗਈ। ਅਸੀਂ ਅਰਦਾਸ ਕਰਦੇ ਹਾਂ, ਜਿਹੜੀਆਂ ਮਨੋਕਾਮਨਾਵਾਂ ਲੈ ਕੇ ਪਰਿਵਾਰ ਨੇ ਅੱਜ ਸੇਵਾ ਕੀਤੀ, ਉਸ ਦੀਆਂ ਸ਼ੁਭ ਮਨੋਕਾਮਨਾਵਾਂ ਪੂਰੀਆਂ ਕਰਨ ਮਹਾਰਾਜ, ਤੇ ਗੁਰਮੁਖ ਪਰਿਵਾਰ ਨੂੰ ਦੇਹ ਅਰੋਗਤਾ ਬਖਸ਼ਿਸ਼ ਕਰਨ। ਸੋ ਆਓ ਆਨੰਦ ਸਾਹਿਬ ਜੀ ਦੇ ਪਾਠ ਹੁਣ ਹੋਣਗੇ, ਸਾਰੇ ਨੇ ਬੋਲਣ ਦੀ ਕਿਰਪਾਲਤਾ ਕਰਨੀ ਜੀ। ਰਾਮ।